ਜ਼ਿਮੀਂਦਾਰ ਇਹਨਾਂ ਦੀ ਜ਼ਮੀਨ ਤੋਂ ਮਿੱਟੀ ਕੱਢਣ ਵਾਸਤੇ ਟਰੈਕਟਰ ਲੱਗੇ ਹੋਏ ਆ। ਤੇ ਹੁਣ ਇੱਥੇ ਖਾਣ ਪੀਣ ਵਾਲੇ ਸਮਾਨ ਦੀ ਲੋੜ ਨਹੀਂ। ਇੱਥੇ ਜੇ ਲੋੜ ਹੋਵੇ ਤੇ ਇਹਨਾਂ ਟਰੈਕਟਰਾਂ ਵਾਸਤੇ ਤੇਲ ਦੀ ਲੋੜ ਆ। ਕੋਈ ਡਿੱਗ ਪੈਂਦਾ, ਉਹਨੂੰ ਹੌਸਲਾ ਦੇਣਾ, ਉਹਦੇ ਨਾਲ ਖੜਨਾ। ਅੱਜ ਜਿਹੜਾ ਦਸ ਤਰੀਕ ਨੂੰ ਭੈਣੀ ਕਾਦਰ ਤੋਂ ਬੰਨ੍ਹ ਟੁੱਟਿਆ ਸੀ, ਉਹ ਬੰਨ੍ਹ ਰਾਤ ਵੱਜ ਗਿਆ ਸੀ ਤੇ ਅੱਜ ਉਹਨੂੰ ਮਜ਼ਬੂਤ ਕਰਨ ਵਾਸਤੇ ਤੇ ਇਹ ਜਿਹੜੇ ਜ਼ਿਮੀਂਦਾਰ ਇਹਨਾਂ ਦੀ ਜ਼ਮੀਨ ਤੋਂ ਮਿੱਟੀ ਕੱਢਣ ਵਾਸਤੇ ਟਰੈਕਟਰ ਲੱਗੇ ਹੋਏ ਆ। ਤੇ ਵੱਖ-ਵੱਖ ਪਿੰਡਾਂ ਤੋਂ, ਰਹੀਮਪੁਰ ਤੋਂ ਆਏ ਆ, ਕੁਝ ਮਾਲਵੇ ਤੋਂ, ਭਰੋਵਾਲ ਭਰੋਵਾਲ ਕਲਾਂ ਤੋਂ ਆਏ ਹੋਏ ਆ। ਵੱਖ-ਵੱਖ ਪਿੰਡਾਂ ਤੋਂ ਟਰੈਕਟਰ ਆਏ ਹੋਏ ਆ ਜਿਹੜੇ ਇਸ ਇਲਾਕੇ ਦੀ ਮਦਦ ਵਾਸਤੇ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਸੀਂ ਹੋਰ ਵੀ ਬੇਨਤੀ ਕਰਾਂਗੇ ਕਿ ਹੁਣ ਇੱਥੇ ਖਾਣ ਪੀਣ ਵਾਲੇ ਸਮਾਨ ਦੀ ਲੋੜ ਨਹੀਂ। ਇੱਥੇ ਜੇ ਲੋੜ ਹੋਵੇ ਤੇ ਇਹਨਾਂ ਟਰੈਕਟਰਾਂ ਵਾਸਤੇ ਤੇਲ ਦੀ ਲੋੜ ਆ, ਜਾਂ ਜਿਹੜਾ ਹੈ ਜਦੋਂ ਇਹ ਖੱਤੇ ਬਣ ਜਾਣ ਫਿਰ ਬੀਜ ਤੇ ਖਾਦ ਦੀ ਲੋੜ ਆ ਤੇ ਜਾਂ ਅਚਾਰ ਦੀ ਲੋੜ ਆ ਇਹਨਾਂ ਦੇ ਪਸ਼ੂਆਂ ਵਾਸਤੇ। ਹੋਰ ਉਹੋ ਜਿਹਾ ਸਮਾਨ ਜਿਹੜਾ ਹੈ ਉਹ ਨਾ ਭੇਜਿਆ ਜਾਵੇ, ਨਾ ਖਰੀਦਿਆ ਜਾਵੇ, ਤਾਂ ਕਿ ਇਹਨਾਂ ਦੇ ਜਿਹੜੇ ਕੰਮ ਆਉਣ ਵਾਲੀ ਜਿਹੜਾ ਜਿਹਦੇ ਨਾਲ ਇਹਨਾਂ ਕਿਸਾਨਾਂ ਦਾ ਫਾਇਦਾ ਹੋਵੇ, ਉਹੀ ਜਿਹੜੀ ਆ ਉਹ ਸਭ ਤੋਂ ਅਹਿਮ ਆ ਕਿ ਤੇਲ ਆ। ਟਰੈਕਟਰ ਇਹਨਾਂ ਦੇ ਕੋਲ ਹੈਗੇ ਆ, ਕੁਝ ਸੰਗਤ ਬਾਹਰੋਂ ਲਈ ਆਉਂਦੀ ਹੈ, ਪਰ ਜਿਹੜੇ ਹੈ ਤੇਲ ਦੀ ਜਿਹੜੀ ਹੈ ਸੇਵਾ ਉਹ ਸੰਗਤ ਕਰੇ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿੰਨੇ ਵੀ ਨੌਜਵਾਨ ਵੀਰ ਸੇਵਾ ਤੇ ਆਏ ਆ। ਇਹਨਾਂ ਜਿਹੜਾ ਹੈ ਹੜ੍ਹ ਦੀ ਜਿਹੜੀ ਮਾਰ ਜਿਨ੍ਹਾਂ ਲੋਕਾਂ ਤੇ ਪਈ ਆ, ਉਹਨਾਂ ਦੀ ਮਦਦ ਕਰਨ ਵਾਸਤੇ ਆਏ। ਵਾਹਿਗੁਰੂ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ, ਮਿਹਰ ਕਰੇ ਸਤਿਗੁਰੂ। ਸੋ ਇਹੋ ਜਿਹੇ ਹਾਲਾਤ ਨਾ ਬਣਨ, ਪਰ ਜੇ ਕੋਈ ਕੋਈ ਡਿੱਗ ਪੈਂਦਾ ਉਹਨੂੰ ਹੌਸਲਾ ਦੇਣਾ, ਉਹਦੇ ਨਾਲ ਖੜਨਾ, ਉਹਦਾ ਜਿਹੜਾ ਹੈ ਉਹ ਔਖਾ ਸਮਾਂ ਵੀ ਜਿਹੜਾ ਹੈ ਉਹ ਨਿਕਲ ਜਾਂਦਾ। ਉਹਦੇ ਵਾਸਤੇ ਆਪਾਂ ਸਾਰਿਆਂ ਨੇ ਸਾਥ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।